ਸੋਹਣਾ ਸੁਨੱਖਾ ਗੱਭਰੂ, ਤੇਈ ਸਾਲ ਦੀ ਉਹਦੀ ਉਮਰ ਸੀਗੀ ਮੁੰਡੇ ਦੀ। ਅਚਾਨਕ ਉਹਦੀ ਕਿਸੇ ਕਾਰਨ ਕਰਕੇ ਮੌਤ ਹੋ ਜਾਂਦੀ ਹੈਗੀ ਤੇ ਪਰਿਵਾਰ ਆ ਜਿਹੜਾ ਬਿਨਾਂ ਕਿਸੇ ਪਿੰਡ ਦੇ ਲੋਕਾਂ ਨੂੰ ਦੱਸੇ, ਬਿਨਾਂ ਰਿਸ਼ਤੇਦਾਰਾਂ ਨੂੰ ਦੱਸੇ ਉਹਦਾ ਸੰਸਕਾਰ ਕਰਨ ਲੱਗ ਜਾਂਦੇ ਹੈਗੇ। ਤੇ ਜਦੋਂ ਸੰਸਕਾਰ ਕਰਦੇ ਹੈਗੇ, ਉਦੋਂ ਪਿੰਡ ਦੇ ਲੋਕ ਅਚਾਨਕ ਪਹੁੰਚ ਜਾਂਦੇ ਹੈਗੇ ਉੱਥੇ, ਪਿੰਡ ਦੀਆਂ ਬੁੜੀਆਂ, ਪਿੰਡ ਦੇ ਬੰਦੇ, ਤੇ ਉਹ ਉਸ ਮੁੰਡੇ ਦੇ ਪਰਿਵਾਰ ਨੂੰ ਪੁੱਛਦੇ ਆ ਵੀ ਇਹਨੂੰ ਅਚਾਨਕ ਕੀ ਹੋ ਗਿਆ, ਤਾਂ ਵੀ ਚੰਗਾ ਭਲਾ ਸੀਗਾ। ਤੇ ਉਹ ਪਰਿਵਾਰ ਦੇ ਮਾਂ ਕਹਿੰਦੀ ਆ ਉਸ ਮੁੰਡੇ ਦੇ, ਉਸਦਾ ਪਿਓ ਕਹਿੰਦਾ ਵੀ ਇਹਨੂੰ ਬਿਮਾਰੀ ਲੱਗ ਗਈ ਸੀ, ਤਾਂ ਕਰਕੇ ਇਹਦੀ ਜਿਹੜੀ ਅਚਾਨਕ ਹੀ ਮੌਤ ਹੋ ਗਈ, ਸਾਨੂੰ ਵੀ ਨਹੀਂ ਪਤਾ ਲੱਗਾ ਵੀ ਇਹ ਸਾਡੇ ਨਾਲ ਕੀ ਭਾਣਾ ਵਰਤ ਗਿਆ। ਤੇ ਹੁਣ ਇੱਥੇ ਜਿਹੜਾ ਪਿੰਡ ਦੀਆਂ ਬੁੜੀਆਂ, ਤੁਹਾਨੂੰ ਪਤਾ ਕਿ ਕਿਵੇਂ ਹੁੰਦਾ ਗਾ, ਉਹ ਕਹਿੰਦੀਆਂ ਵੀ ਸਾਨੂੰ ਲਾਸਟ ਵਾਰ ਇਹਦਾ ਮੂੰਹ ਤਾਂ ਦਿਖਾ ਦਿਓ ਵਿਚਾਰੇ ਦਾ। ਤੇ ਜਦੋਂ ਉਹਦਾ ਮੂੰਹ ਦੇਖਣ ਲੱਗਦੀਆਂ ਗਾ ਤੇ ਉਹਨਾਂ ਨੂੰ ਉਹਦੀ ਗਰਦਨ ਤੇ ਨਿਸ਼ਾਨ ਦਿਖਦੇ ਆ। ਤੇ ਫਿਰ ਉਸ ਤੋਂ ਬਾਅਦ ਉਹ ਪਿੰਡ ਦੇ ਲੋਕਾਂ ਨੂੰ ਇੱਕ ਗੱਲ ਪਤਾ ਲੱਗ ਜਾਂਦੀ ਵੀ ਇਹ ਮੁੰਡੇ ਨੂੰ ਕੋਈ ਬਿਮਾਰੀ ਨਹੀਂ ਲੱਗੀ ਸੀ, ਜਾਂ ਤਾਂ ਇਹਨੂੰ ਕਿਸੇ ਨੇ ਮਾਰਿਆ ਗਾ ਤੇ ਜਾਂ ਫਿਰ ਇਹ ਆਪ ਖੁਦ ਮਰਿਆ ਗਾ। ਹੁਣ ਆਪਾਂ ਅੱਜ ਦੀ ਕਹਾਣੀ ਇਹੀ ਗੱਲ ਕਰਦੇ ਹਾਂ ਵੀ ਉਹ ਮੁੰਡੇ ਨੂੰ ਮਾਰਿਆ ਸੀਗਾ ਤੇ ਮਾਰਿਆ ਵੀ ਕਿਹਨੇ ਹੈਗਾ ਤੇ ਕੀ ਉਸ ਪਿੱਛੇ ਕਾਰਨ ਸੀਗੇ। ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੀ ਨਵੀਂ ਵੀਡੀਓ ਵਿੱਚ, ਤੇ ਮੈਂ ਉਮੀਦ ਕਰਦਾ ਗਾ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਨਵੇਂ ਹੋਗੇ, ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਹ ਘੰਟੀ ਵੀ ਦਬਾ ਲਿਓ। ਕਰ ਲਿਆ? ਚਲੋ ਆਜੋ ਆਪਾਂ ਗੱਲ ਕਰਦੇ ਹਾਂ ਨਵੀਂ ਕਹਾਣੀ ਨਵੇਂ ਕੇਸ ਦੀ। ਜਿਹੜੀ ਆਪਣੀ ਅੱਜ ਦੀ ਕਹਾਣੀ ਇਹ ਹੈਗੀ ਕਰਨਾਟਕਾ ਦੇ ਜ਼ਿਲ੍ਹਾ ਚਿੱਤਰਕੋਟ ਦੀ। ਉੱਥੋਂ ਦਾ ਇੱਕ ਪਿੰਡ ਸੀਗਾ, ਪਿੰਡ 'ਚ ਇੱਕ ਮੁੰਡਾ ਰਹਿੰਦਾ ਸੀ ਜਿਹਦਾ ਨਾਮ ਸੀਗਾ ਆਕਾਸ਼। ਆਕਾਸ਼ ਦੀ ਉਮਰ ਤੇਈ ਸਾਲ ਦੀ ਸੀਗੀ। ਹੁਣ ਦਿਨ ਆਉਂਦਾ ਗਾ ਸਤਾਈ ਜੁਲਾਈ ਦੋ ਹਜ਼ਾਰ ਪੱਚੀ ਦਾ, ਜਦੋਂ ਆਕਾਸ਼ ਦੀ ਅਚਾਨਕ ਮੌਤ ਹੋ ਜਾਂਦੀ ਹੈ। ਤੇ ਜਿਹੜਾ ਪਰਿਵਾਰ ਆ ਸੰਸਕਾਰ ਕਰਨ ਲਈ ਪਹੁੰਚਦਾ ਤੇ ਉੱਥੋਂ ਜਿਹੜੇ ਲੋਕ ਆ ਪਿੰਡ ਦੇ ਉਹ ਵੀ ਪਹੁੰਚ ਜਾਂਦੇ ਹੈਗੇ। ਜਦੋਂ ਪੁੱਛਦੇ ਆ ਪਿੰਡ ਦੇ ਲੋਕ ਵੀ ਇਹਨੂੰ ਕੀ ਹੋ ਗਿਆ, ਤੇ ਜਿਹੜੀ ਮੈਂ ਤੁਹਾਨੂੰ ਸਟੋਰੀ ਪਹਿਲਾਂ ਦੱਸ ਕੇ ਹਟਿਆ ਕਹਾਣੀ ਸ਼ੁਰੂ ਕਰਨ ਤੋਂ, ਉਹ ਸਭ ਕੁਝ ਕਰਦੇ ਹੈਗੇ। ਤੇ ਫਿਰ ਪਿੰਡ ਦੇ ਲੋਕਾਂ ਨੂੰ ਇੱਕ ਗੱਲ ਪਤਾ ਲੱਗ ਜਾਂਦੀ ਹੈ ਵੀ ਇਹਦੀ ਮ- ਬਿਮਾਰੀ ਨਾਲ ਨਹੀਂ ਮੌਤ ਹੋਈ, ਇਹ ਜਾਂ ਤਾਂ ਖੁਦ ਆਪ ਮਰਿਆ ਹੈਗਾ ਜਾਂ ਫਿਰ ਇਹਦਾ ਕਤਲ ਹੋਇਆ ਹੈਗਾ। ਤੇ ਕੋਈ ਇੱਕ ਬੰਦਾ ਪਿੰਡ ਦਾ ਸਿਆਣਾ ਸੀਗਾ ਤੇ ਉਹ ਪੁਲਿਸ ਨੂੰ ਫੋਨ ਕਰ ਦਿੰਦਾ ਹੈਗਾ, ਪਰ ਪੁਲਿਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਸ ਮੁੰਡੇ ਦਾ ਸੰਸਕਾਰ ਕਰ ਦਿੱਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਪਿੰਡ ਦੇ ਜੋ ਪੁਲਿਸ ਆਉਂਦੀ ਹੈਗੀ, ਪੁਲਿਸ ਸਵਾਲ ਜਵਾਬ ਕਰਦੀ ਹੈਗੀ ਘਰ ਪਰਿਵਾਰ ਦੇ ਜਿਹੜੇ ਮੈਂਬਰ ਆ ਉਹਨਾਂ ਨੂੰ। ਤੇ ਜਿਹੜਾ ਪਰਿਵਾਰ ਦਾ ਮੈਂਬਰ ਸੀਗਾ, ਉਹਦਾ ਪਿਓ ਸੀਗਾ, ਇਹ ਗੱਲ ਕਹਿੰਦਾ ਵੀ ਤੇਈ ਜੁਲਾਈ ਨੂੰ ਜਿਹੜਾ ਮੇਰਾ ਮੁੰਡਾ ਆਕਾਸ਼ ਉਹ ਕਿਸੇ ਰਸਤੇ 'ਚ ਜਾ ਰਿਹਾ ਸੀਗਾ ਤੇ ਉਹਦਾ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਕਹਿੰਦਾ ਵੀ ਮੇਰੀ ਜਿਹੜੀ ਬੇਟੀ ਅੰਜਲੀ ਆ ਤੇ ਅੰਜਲੀ ਦਾ ਘਰ ਵਾਲਾ ਜਿਹਦਾ ਨਾਮ ਸੀਗਾ ਆਯੂਸ਼, ਉਹ ਦੋਨੇ ਜਾ ਕੇ ਉਹਨੂੰ ਮਤਲਬ ਹਸਪੀਟਲ ਲੈ ਕੇ ਗਏ ਤੇ ਉੱਥੋਂ ਉਹਨਾਂ ਦਾ ਉਹਦਾ ਟ੍ਰੀਟਮੈਂਟ ਕਰਾਇਆ। ਤੇ ਪੁਲਿਸ ਨੂੰ ਸ਼ੱਕ ਹੋਣ ਲੱਗ ਗਿਆ ਵੀ ਪੁਲਿਸ ਨੂੰ ਸ਼ੱਕ ਹੋਣ ਲੱਗ ਗਿਆ ਅੰਜਲੀ ਤੇ, ਕਿਉਂਕਿ ਉਹਦੇ ਜਿਹੜੇ ਕੋਈ ਆਹ ਪੈਰ ਤੇ ਸੱਟ ਵੱਜੀ ਸੀਗੀ ਵੀ ਉਹ ਲੱਗਦਾ ਨਹੀਂ ਸੀ ਵੀ ਟ੍ਰੀਟਮੈਂਟ ਕਰਾਉਣ ਜਾ ਸਕਦੀ ਹੈ। ਫਿਰ ਪੁਲਿਸ ਜਿਹੜੀ ਸਖਤੀ ਕਰਦੀ ਹੈਗੀ ਅੰਜਲੀ ਤੇ, ਉਹਨੂੰ ਸਵਾਲ ਜਵਾਬ ਕਰਦੀ ਹੈਗੀ। ਪਹਿਲਾਂ ਤਾਂ ਅੰਜਲੀ ਕੁਛ ਨਹੀਂ ਦੱਸਦੀ ਵੀ ਮੇਰੇ ਭਰਾ ਦਾ ਐਕਸੀਡੈਂਟ ਹੀ ਹੋਇਆ, ਵੀ ਮੈਨੂੰ ਕੁਛ ਨਹੀਂ ਪਤਾ, ਤੇ ਇਦਾਂ ਇਦਾਂ ਲਾਰੇ ਜਿਹੇ ਲਾਉਂਦੀ ਸੀਗੀ ਪੁਲਿਸ ਨੂੰ। ਪਰ ਫਿਰ ਜਦੋਂ ਪੁਲਿਸ ਨੇ ਡੰਡਾ ਫੇਰਿਆ, ਅੰਜਲੀ ਨੇ ਸਾਰਾ ਕੁਝ ਤੋਤੇ ਵਾਂਗੂ ਰੱਟਤਾ। ਤੇ ਇਹ ਸੁਣ ਕੇ ਉਸ ਪਿੰਡ ਦੇ ਜਿਹੜੇ ਬੰਦੇ ਆ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਆ ਕਿ ਪੁਲਿਸ ਵਾਲਿਆਂ ਦੇ ਵੀ ਹੋਸ਼ ਉੱਡ ਜਾਂਦੇ ਆ।
ਉਹ ਦੱਸ ਹੁਣ ਦੱਸਦਾ ਤੁਹਾਨੂੰ ਅੰਜਲੀ ਨੇ ਕੀ ਸੱਚ ਦੱਸਿਆ ਸੀਗਾ। ਹੁਣ ਅੰਜਲੀ ਪੁਲਿਸ ਨੂੰ ਦੱਸਦੀ ਹੈਗੀ ਵੀ ਐਕਸੀਡੈਂਟ ਦਾ ਸੱਚ- ਸੱਚੀ ਹੋਇਆ ਸੀਗਾ ਤੇਈ ਜੁਲਾਈ ਨੂੰ। ਜਦੋਂ ਐਕਸੀਡੈਂਟ ਹੋਇਆ ਤੇ ਜਿਹੜਾ ਆਕਾਸ਼ ਦੇ ਪੈਰ 'ਚ ਫ੍ਰੈਕਚਰ ਆ ਗਿਆ ਸੀਗਾ, ਤੇ ਉਸ ਤੋਂ ਬਾਅਦ ਇਹਨੂੰ ਹਸਪੀਟਲ ਵੀ ਲੈ ਕੇ ਗਏ। ਜਦੋਂ ਹਸਪੀਟਲ ਵਾਲਿਆਂ ਨੇ ਜਦੋਂ ਸਾਰਾ ਚੈੱਕਅਪ ਕੀਤਾ, ਬਲੱਡ ਚੈੱਕ ਕੀਤਾ, ਤਾਂ ਬਲੱਡ ਦੀ ਰਿਪੋਰਟ ਆਈ ਸੀਗੀ ਜਿਹੜੀ, ਉਹ ਸੁਣ ਕੇ ਮੇਰੇ ਵੀ ਹੋਸ਼ ਉੱਡ ਗਏ ਸੀਗੇ ਤੇ ਮੇਰੇ ਘਰ ਵਾਲੇ ਆਯੂਸ਼ ਦੇ ਵੀ ਹੋਸ਼ ਉੱਡ ਗਏ ਸੀਗੇ। ਪੁਲਿਸ ਵਾਲੇ ਪੁੱਛਦੇ ਵੀ ਕੀ ਆਇਆ ਸੀ ਉਸ ਬਲੱਡ ਰਿਪੋਰਟ 'ਚ? ਫਿਰ ਅੰਜਲੀ ਦੱਸਦੀ ਹੈ ਕਿ ਉਸ ਬਲੱਡ ਰਿਪੋਰਟ 'ਚ ਆਕਾਸ਼ ਨੂੰ ਏਡਜ਼ ਆਈ ਸੀਗੀ। ਜਦੋਂ ਇਹ ਗੱਲ ਪੁਲਿਸ ਸੁਣਦੀ ਹੈਗੀ ਕਿ ਅੰਜਲੀ ਕਹਿੰਦੀ ਮੈਂ ਖੁਦ ਸੁਣਦੀ ਹੈਗੀ ਡਾਕਟਰਾਂ ਤੋਂ ਇਹ ਗੱਲ, ਮੇਰੇ ਵੀ ਹੋਸ਼ ਉੱਡ ਜਾਂਦੇ ਹੈਗੇ ਤੇ ਮੈਂ ਹੈਰਾਨ ਰਹਿ ਜਾਂਦੀ ਵੀ ਇਦਾਂ ਮੇਰਾ ਭਰਾ ਕਿੱਦਾਂ ਕਿਵੇਂ ਕਰ ਸਕਦਾ ਗਾ। ਫਿਰ ਕਹਿੰਦੀ ਮੈਂ ਇਹ ਗੱਲ ਸੋਚੀ ਵੀ ਜੇ ਇਹ ਗੱਲ ਮੇਰੇ ਮਾਪਿਆਂ ਨੂੰ ਪਤਾ ਲੱਗ ਗਈ, ਉਹ ਤਾਂ ਪਹਿਲਾਂ ਹੀ ਬਿਮਾਰ ਆ ਗਏ, ਸ਼ੂਗਰਾਂ ਸ਼ੂਗਰ ਦੀ ਬਿਮਾਰੀ ਆ ਉਹਨਾਂ ਨੂੰ, ਤੇ ਉਹਨਾਂ ਵੀ ਮਤਲਬ ਦਿਲ ਹੌਲਾ ਗਾ, ਇਹ ਗੱਲ ਸੁਣ ਕੇ ਤਾਂ ਖੁਦ ਆਪ ਹੀ ਮਰ ਜਾਣਗੇ। ਤੇ ਫਿਰ ਇਹ ਕਹਿੰਦੀ ਜੇ ਪਿੰਡ 'ਚ ਵੀ ਪਤਾ ਲੱਗਾ, ਪਿੰਡ 'ਚ ਵੀ ਸਾਨੂੰ ਬਦਨਾਮੀ ਹੋਊਗੀ, ਸਾਨੂੰ ਕਿਸੇ ਨੇ ਬੁਲਾਉਣਾ ਨਹੀਂ ਤੇ ਸਾਡੇ ਨਾਲ ਕਿਸੇ ਨੇ ਮਤਲਬ ਮਿਲਵਰਤਨ ਨਹੀਂ ਰੱਖਣਾ। ਫਿਰ ਇਹ ਗੱਲ ਇੱਕ ਅੰਜਲੀ ਸ਼ੇਅਰ ਕਰਦੀ ਹੈ ਆਪਦੇ ਘਰ ਵਾਲੇ ਆਯੂਸ਼ ਆਯੂਸ਼ ਨਾਲ, ਤੇ ਉਹਨੂੰ ਸਾਰੀ ਗੱਲਬਾਤ ਦੱਸਦੀ ਹੈ ਵੀ ਇਦਾਂ ਦਾ ਜੇ ਆਪਾਂ ਨੂੰ ਮਤਲਬ ਇੱਕ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਆਕਾਸ਼ ਨੂੰ ਏਡਜ਼ ਆ ਤੇ ਉਹਨਾਂ ਨੇ ਸਾਨੂੰ ਕਦੇ ਨਹੀਂ ਬੁਲਾਉਣਾ। ਫਿਰ ਇਹ ਸੋਚਦੀ ਹੈ ਵੀ ਆਪਾਂ ਇਹਨੂੰ ਖੁਦ ਇੱਥੇ ਹੀ ਮਾਰ ਦਈਏ ਜੇ। ਫਿਰ ਜਿਹੜਾ ਉਹਦਾ ਅੰਜਲੀ ਦਾ ਘਰ ਵਾਲਾ ਕਹਿੰਦਾ ਵੀ ਆਪਾਂ ਇੱਦਾਂ ਇੱਥੇ ਨਹੀਂ ਮਾਰ ਸਕਦੇ, ਆਪਾਂ ਐਂ ਕਰਦੇ ਹਾਂ ਵੀ ਹੋਰ ਹੋ ਮਤਲਬ ਵੀ ਰਸਤੇ 'ਚ ਐਂਬੂਲੈਂਸ ਕਰਾ ਲੈਂਦੇ ਹਾਂ, ਵੀ ਇਹ ਗੱਲ ਕਹਿ ਕੇ ਵੀ ਇਹਨੂੰ ਹਸਪੀਟਲ ਹੋਰ ਲੈ ਕੇ ਜਾ ਰਹੇ ਹਾਂ ਅਸੀਂ, ਵੀ ਇੱਥੇ ਇਹਦਾ ਇਲਾਜ ਨਹੀਂ ਸਹੀ ਹੋ ਰਿਹਾ ਹੈਗਾ ਤੇ ਰਸਤੇ 'ਚ ਐਂਬੂਲੈਂਸ 'ਚ ਆਪਾਂ ਇਹਨੂੰ ਮਾਰ ਦਾਂਗੇ। ਫਿਰ ਉੱਦਾਂ ਹੀ ਕਰਦੇ ਹੈਗੇ, ਐਂਬੂਲੈਂਸ ਬੁੱਕ ਕਰਦੇ ਹੈਗੇ ਇਹ ਅੰਜਲੀ ਤੇ ਹੋਰ ਮਤਲਬ ਵੀ ਹੋਰ ਹਸਪੀਟਲ ਜਾਣ ਲਈ ਤੇ ਚਲੇ ਜਾਂਦੇ ਹੈਗੇ। ਰਸਤੇ ਵਿੱਚ ਆਕਾਸ਼ ਨੂੰ ਪੁੱਛਦੀ ਹੈ ਕਿ ਅੰਜਲੀ ਵੀ ਤੂੰ ਮੈਨੂੰ ਸੱਚ ਸੱਚ ਦੱਸ ਵੀ ਤੈਨੂੰ ਇਹ ਬਿਮਾਰੀ ਏਡਜ਼ ਦੀ ਕਿਵੇਂ ਲੱਗੀ? ਫਿਰ ਉਹ ਆਕਾਸ਼ ਦੱਸਦਾ, ਕਹਿੰਦਾ ਵੀ ਮੈਂ ਜੇ ਇੱਕ ਅੱਧੀ ਔਰਤ ਨਾਲ ਸੰਬੰਧ ਬਣਾਏ ਹੋਣ ਤਾਂ ਤਾਂ ਦੱਸਾਂ ਤੁਹਾਨੂੰ, ਉਹਦਾ ਨਾਮ ਦੱਸਦਾ ਵੀ ਮੇਰੀਆਂ ਅਨੇਕਾਂ ਔਰਤਾਂ ਨਾਲ ਸੰਬੰਧ ਰਹੇ ਹੈਗੇ, ਮੈਂ ਘੱਟੋ ਘੱਟ ਕਹਿੰਦਾ ਵੀਹ ਪੱਚੀ ਔਰਤਾਂ ਨਾਲ ਸੰਬੰਧ ਬਣਾ ਹਟਿਆ, ਤੇ ਮੈਨੂੰ ਹੁਣ ਕੀ ਪਤਾ ਹੈ ਵੀ ਕਿਹੜੀ ਕਿ- ਕਿਸ ਔਰਤ ਨੂੰ ਏਡਜ਼ ਸੀਗੀ ਤੇ ਮੈਨੂੰ ਉਹ- ਉਹਦੀ ਏਡਜ਼ ਵੀ ਮੈਨੂੰ ਲੱਗ ਗਈ। ਤੇ ਹੁਣ ਇਹ ਸੁਣ ਕੇ ਅੰਜਲੀ ਵੀ ਹੈਰਾਨ ਰਹਿ ਗਈ। ਤੇ ਉਸ ਤੋਂ ਬਾਅਦ ਜਿਹੜੀ ਅੰਜਲੀ ਆ ਉਹਦੇ ਗਲ 'ਚ ਦੁਪੱਟਾ ਪਾਉਂਦੀ ਆ ਆਕਾਸ਼ ਦੇ, ਦੁਪੱਟਾ ਪਾ ਕੇ ਉਹਦਾ ਅੰਜਲੀ ਤੇ ਅੰਜਲੀ ਦੇ ਘਰ ਵਾਲਾ ਦੁਪੱਟੇ ਨੂੰ ਘੁੱਟ ਕੇ ਆਕਾਸ਼ ਨੂੰ ਉੱਥੇ ਹੀ ਮਾਰ ਦਿੰਦੇ ਆ। ਫਿਰ ਅੰਜਲੀ ਕਹਿੰਦੀ ਆ ਡਰਾਈਵਰ ਨੂੰ, ਐਂਬੂਲੈਂਸ ਦੇ ਨੂੰ, ਵੀ ਤੂੰ ਇਹਨੂੰ ਐਂਬੂਲੈਂਸ ਘਰ ਹੀ ਲੈ ਜਾ, ਆਕਾਸ਼ ਦੀ ਤਾਂ ਮੌਤ ਹੋ ਗਈ। ਉਸ ਤੋਂ ਬਾਅਦ ਐਂਬੂਲੈਂਸ ਉਹਨਾਂ ਦੇ ਘਰ ਲਿਜਾਈ ਜਾਂਦੀ ਹੈਗੀ, ਤੇ ਜਦੋਂ ਉਹਦੇ ਘਰ ਵਾਲੇ ਪੁੱਛਦੇ, ਅੰਜਲੀ ਦੇ ਮਾਂ ਪਿਓ ਪੁੱਛਦਾ ਅੰਜਲੀ ਦਾ ਵੀ ਤੂੰ ਐਂਬੂਲੈਂਸ ਘਰ ਕਿਉਂ ਲੈ ਕੇ ਆਈ ਹੈ, ਵੀ ਤੂੰ ਤਾਂ ਹੋਰ ਹੋਰ ਹਸਪੀਟਲ ਜਾਣਾ ਸੀਗਾ। ਫਿਰ ਇੱਥੇ ਜਿਹੜੀ ਅੰਜਲੀ ਦੱਸਦੀ ਹੈ ਵੀ ਆਕਾਸ਼ ਦੀ ਤਾਂ ਮੌਤ ਹੋ ਗਈ। ਤੇ ਇਹ ਗੱਲ ਸੁਣ ਕੇ ਜਿਹੜਾ ਪਰਿਵਾਰ ਉੱਚੀ ਉੱਚੀ ਰੋਣ ਲੱਗ ਜਾਂਦਾ ਹੈਗਾ ਤੇ ਅੰਜਲੀ ਖੁਦ ਵੀ ਉੱਚੀ ਉੱਚੀ ਰੋਣ ਲੱਗ ਜਾਂਦੀ ਹੈਗੀ, ਡਰਾਮਾ ਕਰਦੀ ਹੈਗੀ ਇੱਕਦਮ। ਤੇ ਪਿੰਡ ਦੇ ਲੋਕ ਜਿਹੜੇ ਆਂਢ ਗੁਆਂਢ ਇਕੱਠਾ ਹੁੰਦਾ ਹੈਗਾ, ਉਹ ਵੀ ਹੈਰਾਨ ਰਹਿ ਜਾਂਦੇ ਆ ਵੀ ਇੱਕ ਵੀ ਪੈਰ ਦੇ ਫ੍ਰੈਕਚਰ ਕਾਰਨ ਬੰਦੇ ਦੀ ਮੌਤ ਕਿਵੇਂ ਹੋ ਸਕਦੀ ਹੈ। ਤੇ ਪਿੰਡ ਦੇ ਲੋਕਾਂ ਨੂੰ ਵੀ ਪੂਰਾ ਯਕੀਨ ਨਾ ਆਇਆ ਇਸ ਗੱਲ ਤੇ।
ਕਿ ਸਤਾਈ ਜੁਲਾਈ ਨੂੰ ਇਹਨੇ ਦਾ ਦਵਾ ਦਾ ਸੰਸਕਾਰ ਕਰਤਾ ਸੀ ਵੀ ਕੋਈ ਗੱਲ ਬਾਹਰ ਨਾ ਆ ਜਾਏ। ਅੰਜਲੀ ਅੰਜਲੀ ਨੇ ਦਿਮਾਗ ਲਾਇਆ ਤੇ ਸੰਸਕਾਰ ਕਰਾਤਾ ਜਲਦ ਤੋਂ ਜਲਦ, ਪਰ ਫਿਰ ਵੀ ਕਿਵੇਂ ਨਾ ਕਿਵੇਂ ਪਿੰਡ 'ਚੋਂ ਇੱਕ ਬੰਦੇ ਨੇ ਦੱਸਤਾ ਵੀ ਇਹ ਗੱਲਬਾਤ ਆ ਸਾਰੀ, ਤੇ ਤਾਂ ਕਰਕੇ ਉਸ ਪੁਲਿਸ ਉੱਥੇ ਪਹੁੰਚ ਗਈ ਸੀਗੀ। ਹੁਣ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਆਪਦੀ ਕਾਰਵਾਈ ਕਰਦੀ ਹੈਗੀ ਤੇ ਅੰਜਲੀ ਤੇ ਉਹਦੇ ਘਰ ਵਾਲੇ ਆਯੂਸ਼ ਤੇ ਕਾਰਵਾਈ ਕਰਦੀ ਹੈ, ਅਦਾਲਤ 'ਚ ਲੈ ਕੇ ਜਾਇਆ ਜਾਂਦਾ ਗਾ। ਹੁਣ ਦੇਖੋ ਅਦਾਲਤ ਉਹਨਾਂ ਨੂੰ ਕੀ ਸਜ਼ਾ ਸੁਣਾਉਂਦੀ ਹੈ। ਹੁਣ ਮੇਰੀ ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇੱਕ ਹੀ ਹੁੰਦਾ ਵੀ ਤੁਹਾਨੂੰ ਕੋਈ ਸੇਧ ਮਿਲੇ, ਤੁਹਾਨੂੰ ਇੱਕ ਚੰਗਾ ਮੈਸੇਜ ਮਿਲੇ ਵੀ ਤੁਸੀਂ ਇਸ ਕੰਮ ਤੋਂ ਦੂਰ ਰਹੋ। ਹੁਣ ਦੇਖੋ ਤੁਸੀਂ ਅੱਜ ਦੇ ਮਤਲਬ ਵੀ ਅੱਜ ਕੱਲ੍ਹ ਦੇ ਮੁੰਡੇ ਇਹ ਸਭ ਮਤਲਬ ਵੀ ਆਪਦੀ ਜਵਾਨੀ ਦੇ ਚੜ੍ਹਦੀ ਚੜ੍ਹਦੀ ਜਵਾਨੀ 'ਚ ਗਲਤੀਆਂ ਕਰ ਬੈਠਦੇ ਹੈਗੇ, ਤੇ ਉਸ ਗਲਤੀ ਦਾ ਨਤੀਜਾ ਹੁਣ ਜਿਵੇਂ ਆਕਾਸ਼ ਨੂੰ ਭੁਗਤਣਾ ਪਿਆ, ਜਿਵੇਂ ਉਹਦੀ ਭੈਣ ਅੰਜਲੀ ਨੂੰ ਭੁਗਤਣਾ ਪਿਆ, ਇਹ ਮਤਲਬ ਵੀ ਹੋਰ ਲੋਕਾਂ ਨੂੰ ਵੀ ਭੁਗਤਣਾ ਪੈ ਸਕਦਾ ਗਾ। ਤਾਂ ਕਰਕੇ ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇੱਕ ਹੀ ਆ ਵੀ ਕੋਈ ਸੌ ਚੋਂ ਇੱਕ ਜਣਾ ਹੀ ਸਮਝ ਜੇ ਵੀ ਇਸ ਸਾਰੇ ਕੰਮਾਂ ਤੋਂ ਦੂਰ ਰਵੇ, ਤਾਂ ਜੋ ਮਤਲਬ ਵੀ ਆਪਦੇ ਪਰਿਵਾਰ 'ਚ ਰਵੇ ਤੇ ਆਪਦੇ ਪਰਿਵਾਰ 'ਚ ਹੱਸਦੇ ਵਸਦਾ ਰਵੇ ਤੇ ਆਪਦੇ ਪਰਿਵਾਰ ਦਾ ਖਿਆਲ ਰੱਖੇ। ਕਿਸੇ ਨੂੰ ਠੇਸ ਪਹੁੰਚਾਉਣਾ ਇਸ ਕਹਾਣੀ ਸੁਣਾਉਣ ਦਾ ਮਕਸਦ ਨਹੀਂ ਹੁੰਦਾ ਕਦੇ ਵੀ। ਤੇ ਧੰਨਵਾਦ ਜੇ ਸਟੋਰੀ ਤੁਸੀਂ ਪੂਰੀ ਸੁਣੀ ਆ, ਤੇ ਮੈਨੂੰ ਉਮੀਦ ਆ ਜੇ ਕੁਛ ਸਿੱਖਣ ਨੂੰ ਜ਼ਰੂਰ ਮਿਲਿਆ ਹੋਣਾਗਾ। ਹੁਣ ਇਸ ਕਹਾਣੀ 'ਚ ਸਾਰੀ ਟੋਟਲੀ ਗਲਤੀ ਸੀਗੀ ਆਕਾਸ਼ ਦੀ, ਜਿਹਨੇ ਵੀ ਬਹੁਤ ਸਾਰੀਆਂ ਔਰਤਾਂ ਨਾਲ ਨਜਾਇਜ਼ ਰਿਸ਼ਤੇ ਰੱਖੇ, ਨਜਾਇਜ਼ ਸੰਬੰਧ ਬਣਾਏ, ਤੇ ਉਹਨਾਂ ਸੰਬੰਧਾਂ ਨਾਲ ਚੱਲਦੇ ਚੱਲਦੇ ਉਸ ਆਕਾਸ਼ ਨੂੰ, ਸੋਹਣੇ ਸੁਨੱਖੇ ਮੁੰਡੇ ਨੂੰ, ਤੇਈ ਸਾਲ ਦੀ ਉਹਦੀ ਸਿਰਫ ਉਮਰ ਸੀ, ਉਹਨੂੰ ਏਡਜ਼ ਹੋ ਗਈ। ਬਹੁਤ ਘਟਨਾਵਾਂ ਇਹੋ ਜਿਹੀਆਂ ਹਰ ਰੋਜ਼ ਆਪਣੇ ਇੰਡੀਆ 'ਚ ਵਾਪਰ ਰਹੀਆਂ ਗੀਆਂ। ਏਡਜ਼ ਬਹੁਤ ਜ਼ਿਆਦਾ ਬਿਮਾਰੀ ਵੱਧ ਚੁੱਕੀ ਹੈਗੀ, ਆਪਦਾ ਖਿਆਲ ਰੱਖੋ, ਇਹੋ ਜਿਹੇ ਕੰਮਾਂ ਤੋਂ ਦੂਰ ਰਹੋ। ਮਿਲਦੇ ਹਾਂ ਅਗਲੀ ਸਟੋਰੀ 'ਚ।